ਹਾਂਜੀ ਵੀ Punjabi Star Click ਤੇ ਸਾਰੇ ਤੁਹਾਡੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਤਹਿ ਦਿਲ ਤੋਂ ਤੁਹਾਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਖੜੇ ਹਾਂ ਖਾਲਸਾ ਕਾਲਜ ਦੇ ਅੰਦਰ, ਇੱਥੇ ਲੱਗਾ ਹੋਇਆ ਹੈ ਬੁੱਕ ਫੇਅਰ ਤੇ ਆਪਾਂ ਖੜੇ ਹੋਏ ਹਾਂ ਇਸ ਟਾਈਮ ਅਠਾਸੀ ਨੰਬਰ ਸਟਾਲ ਮਾਝਾ ਕਿਤਾਬ ਘਰ ਤੇ। ਤੇ ਅੱਜ ਹੁਣ ਭਾਜੀ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣਾ ਨਾਮ ਦੱਸ ਦਿਓ ਪਹਿਲਾਂ ਦਰਸ਼ਕਾਂ ਨੂੰ।
ਮੇਰਾ ਨਾਮ ਸੰਤਵੀਰ, ਅਸੀਂ ਮਾਝਾ ਕਿਤਾਬ ਘਰ ਤੋਂ ਆਏ ਹਾਂ ਤੇ ਅੱਜ ਅਸੀਂ ਤਿੰਨ ਸਾਲ ਹੋ ਗਏ ਸਾਨੂੰ ਇੱਥੇ ਸਟਾਲ ਲਾਉਂਦੇ ਨੂੰ ਤੇ ਆਪਣਾ ਕੰਮ ਸ਼ੁਰੂ ਕੀਤੇ ਨੂੰ। ਅਸੀਂ ਇੱਥੇ ਕ- ਖਾਲਸਾ ਕਾਲਜ ਦੇ ਸਟੂਡੈਂਟ ਹੈ ਕਿ ਇੱਥੋਂ ਹੀ ਇਹ ਕੰਮ ਆਪਣਾ ਸ਼ੁਰੂ ਕੀਤਾ ਸੀਗਾ ਤੇ ਹੁਣ ਇੱਥੇ ਮਹਾਰਾਜ ਦੀ ਕਿਰਪਾ ਨਾਲ ਇੱਦਾਂ ਹੀ ਚਲਾ ਰਹੇ ਹਾਂ।
ਚਲੋ ਮਹਾਰਾਜ ਵਾਜ ਕੰਮ ਤੁਹਾਡਾ ਵਧੀਆ ਚਲਾਉਣ। ਆਪਣਾ ਮੇਨ ਸਟੋਰ ਕਿੱਥੇ ਆ ਭਾਜੀ, ਪਹਿਲਾਂ ਇਹ ਵੀ ਦੱਸ ਦਿਓ, ਮੈਂਸ਼ਨ ਕਰ ਦਿਓ ਨਾਲ ਨਾਲ।
ਅਸੀਂ ਇੱਦਾਂ ਆਪਾਂ ਔਨਲਾਈਨ ਸਾਡਾ ਕੰਮ ਚੱਲਦਾ ਆ, ਮਾਝਾ ਕਿਤਾਬ ਘਰ ਇੰਸਟਾਗ੍ਰਾਮ 'ਤੇ ਪੇਜ ਬਣਿਆ, ਫੇਸਬੁੱਕ 'ਤੇ ਵੀ ਬਣਿਆ ਤੇ ਹੁਣ ਜਲਦ ਤੋਂ ਜਲਦ ਆਪਾਂ YouTube 'ਤੇ ਵੀ ਸ਼ੁਰੂ ਕਰਾਂਗੇ ਕਿ ਉੱਥੋਂ ਉੱਥੋਂ ਆਪਾਂ ਕਸਟਮਰ ਤੱਕ ਜਲਦ ਤੋਂ ਜਲਦ ਪਹੁੰਚਾ ਸਕੀਏ ਕਿਤਾਬ।
ਚਲੋ ਜੀ, ਬਹੁਤ ਵਧੀਆ। ਇਹਨਾਂ ਦਾ YouTube ਤੇ ਵੀ ਚੈਨਲ ਆ, ਤੁਸੀਂ ਇਹਨਾਂ ਨੂੰ ਪਰਸਨਲੀ ਫੋਲੋ ਕਰ ਸਕਦੇ Instagram ਤੇ ਵੀ ਨਿਊ ਅਪਡੇਟ ਦੀ ਸੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਕਿਤਾਬਾਂ ਬਾਰੇ। ਇੱਕ ਵਾਰੀ ਇਹ ਸਾਰੀਆਂ ਕਿਤਾਬਾਂ ਵੀ ਦਿਖਾ ਦਿਓ ਨਾਲ ਨਾਲ। ਇੱਥੋਂ ਤੁਹਾਨੂੰ ਹਰ ਕਿਤਾਬ ਮਿਲ ਜੂਗੀ ਬਾਈ, ਜਿਹੜੀ ਮਾਰਕੀਟ 'ਚ ਈਜ਼ੀਲੀ ਅਵੇਲੇਬਲ ਵੀ ਨਹੀਂ ਹੁੰਦੀ। ਕਿਸੇ ਵੇਲੇ ਕੁਝ ਕਿਤਾਬਾਂ ਇਦਾਂ ਦੀਆਂ ਹੁੰਦੀਆਂ ਜਿਹੜੀਆਂ ਸਾਨੂੰ ਮਾਰਕੀਟ 'ਚ ਈਜ਼ੀਲੀ ਨਹੀਂ ਮਿਲ ਪਾਉਂਦੀਆਂ। ਤੇ ਇਹਨਾਂ ਦੀ ਸਭ ਤੋਂ ਮਸ਼ਹੂਰ ਕਿਤਾਬ ਜਿਹੜੀ ਅੱਜ ਕੱਲ੍ਹ ਟ੍ਰੈਂਡਿੰਗ ਚੱਲ ਰਹੀ ਆ, ਉਹ ਕਿਹੜੀ ਕਿਤਾਬ ਹੈ, ਉਹ ਤੁਸੀਂ ਦੱਸੋ ਸਾਨੂੰ।
ਮੋਸਟਲੀ ਜਿੱਦਾਂ ਸੋਸ਼ਲ ਮੀਡੀਆ ਦੇ ਅਕੋਰਡਿੰਗਲੀ ਟ੍ਰੈਂਡਿੰਗ 'ਚ ਚੱਲ ਰਹੀ ਹੈ ਪਿਆਰ ਛੱਡ ਦੋਸਤ ਰਹਿੰਦੇ ਹਾਂ, ਅਤੇ ਇਹਨਾਂ ਦੀਆਂ ਹੋਰ ਵੀ ਆਉਂਦੀਆਂ ਜਿਵੇਂ ਸਾਰੇ ਮੁੰਡੇ ਮਾੜੇ ਨਹੀਂ ਹੁੰਦੇ ਅਤੇ ਪਾਕਿਸਤਾਨੀ ਪੋਇਟਰੀ ਵੀ ਕਈ ਬਹੁਤ ਚੱਲ ਰਹੀ ਆ।
ਓਕੇ ਜੀ, ਪਾਕਿਸਤਾਨੀ ਪੋਇਟਰੀ। ਵੈਸੇ ਪਾਕਿਸਤਾਨ ਦੀ ਕਿਹੜੀ ਕਿਤਾਬ ਜਿਹੜੀ ਮਸ਼ਹੂਰ, ਕਿਹੜੇ ਸ਼ਾਇਰ ਦੀ ਕਿਤਾਬ ਜਿਹੜੀ ਆਪਣੇ ਕੋਲ ਸਭ ਤੋਂ ਵੱਧ ਵਿਕਦੀ?
ਜਿੱਦਾਂ ਲਾ ਲਓ ਕਿ ਤੁਸੀਂ ਸਾਬਰ ਅਲੀ ਸਾਬਿਰ ਦੀਆਂ ਵੀ ਚੱਲਣ ਦੀਆਂ ਆ, ਜਿੱਦਾਂ ਬੰਦਾ ਮਰ ਵੀ ਸਕਦਾ ਆ, ਇਹ ਵੀ ਬਹੁਤ ਚੱਲਦੀ ਹੈ, ਬਹੁਤ ਟ੍ਰੈਂਡਿੰਗ 'ਚ ਬੈਸਟ ਸੈਲਰ ਹੈ।
ਜੀ। ਇਹ ਕਿਤਾਬ ਤਾਂ ਵੈਸੇ ਵੀ ਤੁਸੀਂ ਸਾਰਿਆਂ ਪੜ੍ਹੀ ਹੋਣੀ ਹੈ, ਬੰਦਾ ਮਰ ਵੀ ਸਕਦਾ ਹੈ। ਇਹ ਰੀਲਾਂ ਤੇ ਵੀ ਬਹੁਤ ਚੱਲਦੀ ਹੈ ਕਿਤਾਬ। ਤੇ ਹੋਰ ਭਾਜੀ?
ਇਹ ਇਹ ਹੈਗੀ ਪਾਕਿਸਤਾਨੀ ਪੋਇਟਰੀ, ਇਹ ਆ ਜਾਂਦੀ ਇੰਡੀਅਨ ਪੋਇਟਰੀ 'ਚ ਕਿ ਇਹ ਵੀ ਜੋ ਬੈਸਟ ਸੈਲਰ ਹੈ।
ਇਹ ਆ ਜੀ ਬੈਸਟ ਸੈਲਰ ਕਿਤਾਬ ਆਪਣੇ ਇੱਧਰ ਦੀ। ਇਹ ਆਨਲਾਈਨ ਵੀ ਬਹੁਤ ਵਿਕਦੀ ਹੈ ਜੀ ਇਹ ਕਿਤਾਬ ਵੈਸੇ। ਹੋਰ ਭਾਜੀ, ਤੁਸੀਂ ਆਪਣੇ ਕੀ ਸਟੋਰ ਬਾਰੇ ਕੋਈ ਖਾਸੀਅਤ ਗੱਲ ਕੀ, ਲੈਸ ਵਗੈਰਾ ਕਿੰਨੀ ਕੁ ਮਿਲਦੀ ਹੈ ਦੂਜਿਆਂ ਸਟੋਰਾਂ ਨਾਲੋਂ?
ਜਿੱਦਾਂ ਹੀ ਸਟੋਰ 'ਤੇ ਇੱਥੇ ਆਪਾਂ ਹੁਣ ਲੈਸ ਰੱਖੀ ਆ ਪੰਜ ਦਿਨਾਂ ਦੇ ਵਿੱਚ ਵਿੱਚ ਕਿ ਵੀਹ ਪਰਸੈਂਟ 'ਤੇ ਲੈਸ ਦੇਵਾਂਗੇ ਕਸਟਮਰ ਨੂੰ, ਵੱਧ ਤੋਂ ਵੱਧ ਵੀਹ ਪਰਸੈਂਟ 'ਤੇ ਲੈਸ ਦੇਵਾਂਗੇ ਤਾਂ ਜੋ ਕਿ ਕਸਟਮਰ ਨੂੰ ਵੀ ਜ਼ਿਆਦਾ ਹੋਵੇ ਨਾ ਕਿ ਆਪਾਂ ਪ੍ਰਿੰਟ ਰੇਟ 'ਤੇ ਲਾ ਰਹੇ ਹਾਂ ਤਾਂ ਕਰਕੇ।
ਲਓ ਵੀ, ਪ੍ਰਿੰਟ ਰੇਟ ਤੇ ਤੁਹਾਨੂੰ ਇੱਥੇ ਕੋਈ ਕਿਤਾਬ ਨਹੀਂ, ਮੈਕਸਿਮਮ ਤੋਂ ਮੈਕਸਿਮਮ ਤੁਹਾਨੂੰ ਵੀਹ ਪਰਸੈਂਟ ਲੈਸ ਭਾਜੀ ਦੇ ਸਟਾਲ ਤੇ ਮਿਲ ਜੂਗੀ। ਅਰਮਾਨਦੀਪ ਸਿੰਘ ਸੋਹੀ ਦੀ ਲਿਖੀ ਕਿਤਾਬ ਆ ਪਿਆਰ ਛੱਡ ਦੋਸਤ ਰਹਿੰਦੇ ਹਾਂ। ਤੇ ਵੀਰ ਜੀ, ਆਪਣੇ ਕੋਲ ਇੰਡੀਅਨ ਪੋਇਟ 'ਚ ਕਿਹੜੀਆਂ-ਕਿਹੜੀਆਂ ਕਿਤਾਬਾਂ ਵਾ ਜਿਹੜੀਆਂ ਇਸ ਏਰੀਆ 'ਚ ਮਸ਼ਹੂਰ ਹੋਣ, ਜਿਸ ਤਰ੍ਹਾਂ ਰੀਲਾਂ ਵਗੈਰਾ ਤੇ ਬਹੁਤ ਟ੍ਰੈਂਡਿੰਗ ਹੋਣ ਇਸ ਟਾਈਮ ਤੇ?
ਜਿੱਦਾਂ ਇਹ ਬੈਸਟ ਸੈਲਰ ਕਹਿ ਸਕਦੇ ਆ, ਜਿੱਦਾਂ ਖਾਲਸਾ ਕਾਲਜ ਦੇ ਸਟੂਡੈਂਟ ਹੀ ਆ, ਉਹਨਾਂ ਦੀਆਂ ਲਿਖੀਆਂ ਹੋਈਆਂ, ਜਿੱਦਾਂ ਪਿਆਰ ਛੱਡ ਦੋਸਤ ਰਹਿੰਦੇ ਆ, ਅਰਮਾਨ ਤੇ ਗੁਰਮਨ ਦੀਆਂ ਲਿਖੀਆਂ ਹੋਈਆਂ, ਰਾਬਤੇ ਹੋ ਗਈ ਤੇ ਸਾਰੇ ਮੁੰਡੇ ਮਾੜੇ ਨਹੀਂ ਹੁੰਦੇ।
ਇਹ ਅਰਮਾਨ ਗੁਰਮਨ ਦੀਆਂ ਤਿੰਨ ਤਿੰਨ ਕਿਤਾਬਾਂ ਨੇ ਸਾਡੇ ਕੋਲ, ਰਾਬਤੇ। ਤੇ ਇਹ ਵੇਖੋ ਜੀ, ਕਿਤਾਬਾਂ ਲਿਖੀਆਂ ਵੀ ਇੱਥੋਂ ਦੇ ਸਟੂਡੈਂਟ ਨੇ ਹੀ ਆ ਤੇ ਇਹ ਬੈਸਟ ਸੈਲਰ ਚੱਲ ਰਹੀਆਂ ਇਸ ਟਾਈਮ ਤੇ।
ਇਹ ਖਾਲਸਾ ਕਾਲਜ ਦੇ,
ਇਹ ਰੀਲਾਂ ਤੇ ਵੀ ਟ੍ਰੈਂਡਿੰਗ ਆ। ਅਰਮਾਨ ਗੁਰਮਨ, ਜੇ ਤੁਹਾਡਾ ਵੀ ਕਿਤੇ ਟਾਈਮ ਲੱਗੇ ਇੱਥੇ ਆਓ, ਕਿਤਾਬਾਂ ਪਰਚੇਜ਼ ਕਰੋ। ਵੈਸੇ ਸ਼ੇਅਰ ਮੈਂ ਵੀ ਪੜ੍ਹੇ ਆ ਇਹਨਾਂ ਦੇ, ਬਹੁਤ ਅੱਛੇ ਲਿਖਦੇ ਭਾਜੀ ਨੇ। ਤੇ ਹੋਰ ਵੀਰ ਜੀ, ਆਪਣੇ ਕੋਲ ਕਿਹੜੀ ਕਿਤਾਬ? ਇੱਕ ਇਲੂਮੀਨਾਟੀ ਕਿਤਾਬ ਬਹੁਤ ਚੱਲਦੀ, ਉਹ ਵੀ ਆਪਣੇ ਕੋਲ ਹੈ?
ਹਾਂ ਬਿਲਕੁਲ, ਉਹ ਵੀ ਮਿਲ ਜੇਗੀ ਤੁਹਾਨੂੰ।
ਅੱਜ ਕੱਲ੍ਹ ਇਹ ਵੀ ਕਿਤਾਬ ਰੀਲਾਂ ਤੇ ਛਾਈ ਪਈ ਆ ਇਲੂਮੀਨਾਟੀ, ਤੇ ਸਭ ਤੋਂ ਵੱਧ ਸਰਚ ਵੀ ਇਹੀ ਹੋ ਰਹੀ ਹੈ ਇਸ ਟਾਈਮ ਇੰਟਰਨੈਟ ਤੇ, ਤੇ ਈਜ਼ੀਲੀ ਅਵੇਲੇਬਲ ਨਹੀਂ ਹੁੰਦੀ ਇਹ ਹਰ ਕਿਸੇ ਕੋਲ। ਸਟਾਲ ਦਾ ਨਾਂ ਇੱਕ ਵਾਰੀ ਹੋਰ ਦੱਸ ਦਿੰਦੇ ਆ, ਮਾਝਾ ਕਿਤਾਬ ਘਰ, ਅਠਾਸੀ ਨੰਬਰ ਤੇ ਲੱਗਾ ਹੋਇਆ ਵਾ ਸਟਾਲ। ਤੇ ਜੇ ਸਿੱਖ ਇਤਿਹਾਸ ਦੀ ਗੱਲ ਕਰੀਏ ਤਾਂ ਉਹ ਵੀ ਇਹਨਾਂ ਕੋਲ ਕਿਤਾਬਾਂ ਸਾਰੀਆਂ ਹੀ ਸਾਰੀਆਂ ਮੈਂਸ਼ਨ ਪਈਆਂ ਹੋਈਆਂ ਆ। ਜਿਵੇਂ ਕਿ ਗੱਲ ਕਰੀਏ ਆ ਪੰਜਾਬ ਦੀ, ਇਹਦੇ ਵਿੱਚ ਤੁਹਾਨੂੰ A to Z ਸਾਰੀਆਂ ਹੀ ਗੱਲਾਂ ਸਿੱਖਣ ਨੂੰ ਮਿਲ ਸਕਦੀਆਂ। ਸੁਖਦਿਆਲ ਸਿੰਘ ਦੀ ਇਹ ਲਿਖੀ ਹੋਈ ਆ। ਤੇ ਹੁਣ ਆਪਾਂ ਭਾਈ ਨੂੰ ਵੀ ਪੁੱਛ ਲੈਂਦੇ ਆ ਕਿ ਆਪਣੇ ਕੋਲ ਸਿੱਖ ਇਤਿਹਾਸ ਦੇ ਅੰਦਰ ਕਿਹੜੀਆਂ-ਕਿਹੜੀਆਂ ਕਿਤਾਬਾਂ ਪਈਆਂ ਹੋਈਆਂ ਨੇ।
ਜਿੱਦਾਂ ਆਪਣੇ ਕੋਲ ਸਿੱਖ ਇਤਿਹਾਸ 'ਚ ਆਪਾਂ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਦੇ ਪਰਿਵਾਰ ਬਾਰੇ ਸਾਰਾ ਮਿਲ ਜੂਗਾ। ਉਹਨਾਂ ਦੇ ਜਿਹੜੇ ਅੱਗੋਂ ਸੈਨਿਕ ਸੀਗੇ, ਜਿਹੜੇ ਜਿੱਦਾਂ ਉਹਨਾਂ ਦੇ ਸਾਥੀ ਨਾਲ ਹੁੰਦੇ ਸੀਗੇ ਹਰੀ ਸਿੰਘ ਨਲੂਆ ਜੀ, ਉਹਨਾਂ ਬਾਰੇ ਮਿਲ ਜੇਗਾ। ਆਪਣੇ ਕੋਲ ਪੰਜਾਬ ਦਾ ਸਾਰਾ ਇਤਿਹਾਸ ਮਿਲ ਜੇਗਾ ਅਤੇ ਆਪਣੇ ਕੋਲ ਸਿੱਖ ਇਤਿਹਾਸ ਵੀ ਹੈਗਾ, ਜੋ ਸਿੱਖ ਇਤਿਹਾਸ ਬਾਰੇ ਵੀ ਹੋਊਗਾ, ਸਾਰੀ ਗੱਲ ਜੋ ਉਹਨਾਂ ਵਿੱਚ ਲਿਖਿਆ ਹੈਗਾ ਉਹ ਸਾਰਾ ਆਪਣੇ ਕੋਲ ਸਿੱਖ ਇਤਿਹਾਸ ਦਾ, ਜਿਹਦੇ ਪਹਿਲਾ ਭਾਗ ਅਤੇ ਦੂਜਾ ਭਾਗ ਉਹ ਵੀ ਮਿਲ ਜੇਗਾ ਆਪਣੇ ਕੋਲ। ਅੱਜ
ਆਪਾਂ ਦਿਖਾ ਹੀ ਦਿੰਨੇ ਆ ਪਹਿਲਾ ਭਾਗ ਕਿਹੜਾ ਇਹਨਾਂ ਚੋਂ, ਤੇ ਇਹ ਪਹਿਲਾ ਭਾਗ ਇਹ ਹੈ ਜੀ ਸਿੱਖ ਇਤਿਹਾਸ ਦਾ ਪਹਿਲਾ ਭਾਗ।
ਆ ਰਿਹਾ ਸਿੱਖ ਇਤਿਹਾਸ
ਇਹਦੇ ਖੁਸ਼ਵੰਤ ਸਿੰਘ ਜੀ ਵੱਲੋਂ ਲਿਖੀ ਗਈ ਹੈ ਜੀ ਇਹ ਕਿਤਾਬ। ਇਹਦੇ ਵਿੱਚ ਆਪਣੇ ਦਸ ਗੁਰੂਆਂ ਬਾਰੇ, ਸ਼ਹਾਦਤਾਂ ਬਾਰੇ ਸਾਰਾ ਕੁਝ ਹੀ, ਪੰਜਾਬ ਦੀਆਂ ਜਿੰਨੀਆਂ ਵੀ ਕੁਰਬਾਨੀਆਂ ਹੋਈਆਂ ਵਾ ਇਹ ਦੇਸ਼ ਦੀ ਆਜ਼ਾਦੀ ਲਈ, A to Z ਇਹਦੇ ਵਿੱਚ ਇਤਿਹਾਸ ਹੈਗਾ ਜੀ। ਕੁਝ ਹੁੰਦੇ ਨੇ ਜਿਹੜੇ ਕਿ ਆਪਣੇ ਪੰਜਾਬ ਦੇ ਇਤਿਹਾਸ ਤੋਂ ਜਾਣੂ ਹੀ ਨਹੀਂ ਹਲੇ ਤੱਕ, ਤੇ ਕੁਝ ਬਹੁਤ ਹੀ ਜ਼ਿਆਦਾ ਪੜ੍ਹ ਚੁੱਕੇ ਆ। ਜਿਹੜੇ ਸ਼ੁਰੂ ਤੋਂ ਵੀ ਸ਼ੁਰੂ ਕਰਨਾ ਚਾਹੁੰਦੇ ਆ, ਜ਼ਰੂਰੀ ਨਹੀਂ ਕਿ ਆਪਾਂ ਹਨਾ ਪਹਿਲਾਂ ਹੀ ਸਿੱਧੀਆਂ ਤੇ ਨਿੱਕੀ ਨਿੱਕੀ ਬਰੀਕੀ ਗੱਲ ਨੂੰ ਵੀ ਆਪਾਂ ਇੱਥੇ ਪੜ੍ਹਨਾ ਹੈ, ਤੇ ਇੱਥੋਂ ਆਪਾਂ ਕਿਤਾਬਾਂ ਲੈ ਸਕਦੇ ਹਾਂ। A to Z ਭਾਗ ਵੀ ਤੁਹਾਨੂੰ ਪੂਰੇ ਮਿਲ ਜਾਣਗੇ। ਇਹ ਨਹੀਂ ਆ ਕਿ ਇੱਕ ਭਾਗ ਹੈ ਤੇ ਦੂਸਰਾ ਹੋਰ ਕਿਤੋਂ ਪਰਚੇਜ਼ ਕਰਨਾ ਪਊਗਾ। ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਜੇ, ਪਰ ਜੋ ਲੈਸ ਤੁਹਾਨੂੰ ਆ ਉਹ ਇੱਥੇ ਹੀ ਮਿਲਣੀ ਆ ਆ ਕੇ। ਆਨਲਾਈਨ ਲੈਸ ਨਹੀਂ ਆ। ਆਨਲਾਈਨ ਹੋਰ ਵੀ ਡਿਸਕਾਊਂਟ ਵਗੈਰਾ ਕੋਈ ਐਡ ਹੁੰਦਾ ਭਾਜੀ, ਜਿੱਦਾਂ ਆਪਾਂ ਕਿਤਾਬ ਕਿਤੇ ਹੋਰ ਪਰਚੇਜ਼ ਕਰਨੀ ਹੋਵੇ?
ਔਨਲਾਈਨ ਆਪਾਂ ਕਿਤਾਬਾਂ ਦੀ ਕੁਆਂਟਿਟੀ ਦੇ ਹਿਸਾਬ ਨਾਲ ਆਪਾਂ ਲੈਸ ਲਗਾਈ ਦੀ ਹੈ।
ਓਕੇ ਭਾਜੀ, ਕਿਤਾਬਾਂ ਦੀ ਕੁਆਂਟਿਟੀ ਦੇ ਹਿਸਾਬ ਨਾਲ ਹੀ ਲੈਸ ਆ, ਪਰ ਇੱਥੇ ਜੋ ਆ ਤੁਹਾਨੂੰ ਵੀਹ ਪਰਸੈਂਟ ਮੈਕਸਿਮਮ ਲੈਸ ਜੋ ਆ ਹੁਣੇ ਹੀ ਮਿਲ ਜੂਗੀ। ਭਾਵੇਂ ਇੱਥੋਂ ਕੋਈ ਵੀ ਕਿਤਾਬ ਲਓ, ਤੁਹਾਨੂੰ ਕਿਤਾਬਾਂ ਦੇ ਹਿਸਾਬ ਨਾਲ ਵੀ ਇੱਥੇ ਲੈਸ ਮਿਲ ਜੂਗੀ। ਤੇ ਹੋਰ ਆਪਣੇ ਕੋਲ ਕਿਹੜੀ ਕਿਹੜੀ ਕਿਤਾਬ ਹੈ ਜਿਹੜੀ ਸਿੱਖ ਇਤਿਹਾਸ ਦੇ ਅੰਦਰ ਮਸ਼ਹੂਰ ਹੋਵੇ ਭਾਜੀ?
ਜਿੱਦਾਂ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਪਰਿਵਾਰ ਬਾਰੇ, ਜਿੱਦਾਂ ਮਹਾਰਾਣੀ ਜਿੰਦਾ ਜੀ ਬਾਰੇ, ਉਹਨਾਂ ਬਾਰੇ ਹੈਗੀ ਆ, ਮਹਾਰਾਜਾ ਦਲੀਪ ਸਿੰਘ ਜੀ ਦੇ ਬਾਰੇ ਹੈਗੀ ਆ, ਨਵਾਬ ਕਪੂਰ ਸਿੰਘ ਜੀ ਬਾਰੇ ਹੈਗੀ ਆ, ਮਹਾਰਾਜਾ ਕੰਵਰ ਨੌਨਿਹਾਲ ਸਿੰਘ ਜੀ ਬਾਰੇ ਹੈਗੀ ਆ, ਸਿੱਖ ਰਾਜ ਕਿਵੇਂ ਬਣਿਆ, ਕਿਵੇਂ ਗਿਆ, ਉਹ ਉਹਨਾਂ ਬਾਰੇ ਵੀ ਹੈਗੀ ਆਪਣੇ ਕੋਲ ਸਾਰੀ। ਅਤੇ ਇਹ ਆਪਣੇ ਕੋਲ ਸਾਰਾ ਇਤਿਹਾਸ, ਪੰਜਾਬ ਦਾ ਇਤਿਹਾਸ ਸਾਰਾ ਹੈਗਾ ਆਪਣੇ ਕੋਲ।
ਜੀ। ਇੱਥੇ ਤੇ ਇਸ ਸਟਾਲ ਤੇ ਪੰਜਾਬ ਦਾ ਸਾਰਾ ਇਤਿਹਾਸ ਪੜ੍ਹਨ ਤੁਸੀਂ ਆ ਸਕਦੇ ਜੇ। ਤੇ ਸਾਡੇ ਚੈਨਲ ਨੂੰ ਵੀ ਫੋਲੋ ਕਰੋ, ਸਬਸਕ੍ਰਾਈਬ ਕਰੋ, ਕਿਉਂਕਿ ਬਹੁਤ ਮਿਹਨਤ ਲੱਗਦੀ ਆ ਇਦਾਂ। ਅਸੀਂ ਤੁਹਾਡੇ ਲਈ ਹੀ ਇਹ ਸਾਰੀਆਂ ਕਲਿੱਪਾਂ, ਬੈਸਟ ਡਿਸਕਾਊਂਟ, ਹਰ ਪੰਜਾਬ ਦੀ ਗੱਲ। ਤੁਸੀਂ ਬਣੇ ਰਹੋ ਸਾਡੇ ਨਾਲ Punjabi Star Click ਤੇ।